ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਉਹਨੂੰ ਮੋਗਾ ਜੀ। ਅੱਜ ਦੀ ਵੀਡੀਓ ਦੇ ਵਿੱਚ ਗੁਰਦਿੱਤ ਦੀਆਂ ਚਾਰ ਵਹਿੜਾਂ ਸੇਲ ਹੈ। ਇੱਕ ਆ ਤਾਜੀ ਸੂਈ ਸਵਾਈ ਆ, ਤਿੰਨ ਗੱਭਣਾਂ। ਜਦੋਂ ਮਰਜ਼ੀ ਆ ਜਾਓ, ਅੱਜ ਹੀ ਚਾਰ ਵਹਿੜਾਂ, ਨਹੀਂ ਤਾਂ ਅੱਠ, ਦਸ, ਬਾਰਾਂ ਵਹਿੜਾਂ ਇਹਦੇ ਘਰੇ ਆ, ਸਾਰੀਆਂ ਖੁਰਲੀਆਂ ਭਰੀਆਂ ਹੁੰਦੀਆਂ। ਅੱਜ ਮਾਲ ਵਿਕ ਗਿਆ ਉਹ ਪਹਿਲਾਂ ਤੇ ਆ ਚਾਰ ਨਗ ਰਹਿ ਗਏ, ਇਨਫੋਰਮੇਸ਼ਨ ਲੈ ਦਿੰਨਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਆਹ ਬਲਾ ਡੱਬੀਆਂ ਜੀਆਂ ਨਾ ਭਰੀਆਂ ਸੀਗੀਆਂ ਕੱਲ ਵਹਿੜਾਂ, ਪਰਸੋਂ, ਹਾਂ ਦਸ ਬਾਰਾਂ ਵਹਿੜਾਂ ਸੀ, ਡੱਬੀਆਂ ਹੀ ਡੱਬੀਆਂ ਵੱਡੀਆਂ ਵੱਡੀਆਂ, ਸਾਰੀਆਂ ਵੇਚਤੀਆਂ,
ਪਰਸੋਂ ਸੀਗੀਆਂ ਜੀ। ਹਾਂਜੀ ਹਾਂ, ਵੇਖੀਆਂ ਬਈ ਸਾਰੀਆਂ ਵਹਿੜਾਂ ਹੀ। ਹਾਂ, ਤਾਂ ਵੀਡੀਓ ਕਰ ਲਓ, ਕੋਈ ਇੱਕ ਵੀ ਪੁਰਾਣੀ ਹੋਈ ਤਾਂ ਆਪਾਂ ਗਾਂ ਫਰੀ ਦੇ ਦਾਂਗੇ।
ਆ ਸਾਰੀਆਂ ਨਵੀਆਂ।
ਹਾਂ, ਲੋਕ ਕਹਿੰਦੇ ਡੱਬੀਆਂ ਵਿਕਦੀਆਂ ਨੇ ਬਈ, ਚੀਜ਼ਾਂ ਵਿਕਦੀਆਂ।
ਇਹ ਤਾਂ ਗੱਲ ਹੈਗੀ।
ਰੰਗ ਉਹਦੇ ਨੂੰ ਲਾਲ ਤਾਂ ਹਰੇਕ ਹੀ ਵੇਚੀ ਜਾਂਦਾ, ਡੱਬੀ ਵੇਚਣੀ ਗਰਮੀ 'ਚ ਬਹੁਤ ਵੱਡੀ ਗੱਲ ਆ, ਪਰ ਗਾਂਆਂ ਹੀ ਚੰਗਾ ਸੀ, ਭਾਅ ਚੰਗੇ ਸੀ ਯਾਰ,
ਹੂੰ, ਲਾਲ ਤਾਂ ਸਾਰੀਆਂ ਹੀ ਵੇਚੀ ਜਾਂਦੇ ਆ।
ਭਾਅ ਚੰਗੇ ਸੀਗੇ ਬਈ। ਹੁਣ ਕਿਹੜਾ ਦਿੰਦਾ ਸੱਠ ਸੱਠ ਬਾਹਠ ਬਾਹਠ ਹਜ਼ਾਰ ਨੂੰ? ਉਹਦੇ ਮੈਂ ਅਠਾਹਠ ਅਠਾਹਠ ਨੂੰ ਗਾਂਆਂ ਦਿੱਤੀਆਂ, ਕਿੱਡੀਆਂ ਕਿੱਡੀਆਂ ਗਾਂਆਂ ਸੀ ਦੱਸ।
ਹੂੰ, ਇਹ ਤਾਂ ਗੱਲ ਤੇਰੀ ਪੱਕੀ ਆ।
ਹੂੰ
ਇਹ ਤੋਂ ਕਰ ਸ਼ੁਰੂ ਇੱਕ ਨੰਬਰ ਤੋਂ।
ਇਹ ਬਈ ਰੀਜਨਲ ਦੂਜਾ ਸੂਆ, ਛੇ ਦੰਦ ਵੈੜ ਆ।
ਛਿੱਗੀ ਕਿੰਨੇ ਕੁ ਦਿਨ ਲੈ ਜੇ?
ਹਾਂ, ਦਿਨ ਬਈ ਸੱਤ ਪਏ ਆ, ਚੌਵੀ ਕਿਲੋ ਦੁੱਧ ਪਲੂਨ ਨੇ ਦਿੱਤਾ ਏ। ਜਿਹੜੇ ਬੰਦਿਆਂ ਤੋਂ ਲਈ ਆ ਪ੍ਰੋਪਰ ਐਡਰੈਸ ਦੇ ਦਾਂਗੇ, ਠੀਕ ਆ ਨਾ? ਆਪਣੇ ਖਾਸ ਬੰਦਿਆਂ ਤੋਂ ਆਈ ਵੀ ਆ, ਢੁੱਡੀ ਕੇ ਪਿੰਡ ਤੋਂ ਲਈ ਵੀ ਆ।
ਢੁੱਡੀ ਕਹਿੰਦਾ ਰਾਜੇ ਕੋਲੋਂ, ਹੋਰ ਆ ਬੰਦਾ ਕੋਈ?
ਹਾਂ ਨਾ ਹੋਰ ਬੰਦਿਆਂ ਤੋਂ ਬਈ ਲੋਕਲ ਲਈ ਵੀ ਆ, ਕਿਸੇ ਦੇ ਘਰੋਂ ਲਈ ਆ।
ਠੀਕ ਹੈ। ਦਿਨ ਕਿੰਨੇ ਦੱਸਿਆ?
ਦਿਨ ਲੈ ਜੂਗੀ ਵੀ ਸੱਤ।
ਕੱਢ ਕੇ ਬਾਹਰ ਨੂੰ।
ਠੰਡੀ ਸੀਲ ਫੁੱਲ ਆ।
ਠੰਡੀ ਸੀਲ ਵੀਰਾ ਕਹਿੰਦਾ ਪੂਰੀ ਐ। ਆ ਵੇਖੋ, ਵੇਖੀ ਲੱਤ ਨਾ ਮਾਰੇ ਕਿਤੇ, ਵੇਖੀ ਲੱਤ ਚੱਕਦੀ ਲੱਗਦੀ ਮੈਨੂੰ।
ਖਾਣੇ ਦੀ ਨਾ ਯਾਰ, ਮੈਂ ਧਾਰਾ ਧਾਰਾ ਹੀ ਵੇਖ ਲੈ।
ਚੱਲ ਫਿਰ ਤੋਰ ਨਹੀਂ ਮਾਰਦੀ, ਸੀਲ ਆ ਪੂਰੀ। ਆ ਲਓ ਧਾਰਾਂ ਵੀ ਵੇਖ ਲਓ, ਨਹੀਂ ਗੱਭਣ ਦੀ ਧਾਰ ਮਾਰਦਾ ਨਹੀਂ ਇਹ ਵੀਰਾ, ਮਾਰ ਦਿੰਦਾ। ਆ ਚੱਕੋ ਲੈ, ਚਵਾਈ ਦੀ ਵੀ ਪੂਰੀ ਓਕੇ ਆ। ਨਰਮਾ ਮੁੰਡਾ ਨੌਜਵਾਨ ਆ, ਵਪਾਰ ਦਾ ਨਿੱਕਾ ਜਿਹਾ ਹੁੰਦਾ, ਵਪਾਰ ਕਰਨ ਲੱਗ ਗਿਆ ਜੀ, ਹੁਣ ਤਾਂ ਫੇਰ ਗੱਭਰੂ ਹੋ ਗਿਆ। ਚੌਵੀ ਲੀਟਰ ਦੁੱਧ ਗੁਰਦਿੱਤ ਕਹਿੰਦਾ ਪਹਿਲਾਂ ਨੇ ਦਿੱਤਾ, ਮੂੰਹ ਤੋਂ ਛੇ ਦੰਦ ਦਾ, ਦੂਜਾ ਸੂਆ, ਡੱਬੀ ਵੈੜ, ਢੁੱਡੀ ਕੇ ਪਿੰਡ ਤੋਂ ਲਈ ਆ, ਆ ਜਿੱਤਵਾਲ ਢੁੱਡੀ ਕੇ। ਬਾਈ ਕਹਿੰਦਾ ਅਗਲਿਆਂ ਦਾ ਐਡਰੈਸ ਵੀ ਦੇ ਦੂੰ, ਅਗਲਿਆਂ ਦਾ ਨੰਬਰ ਦੇ ਦੂੰ, ਜੇ ਕਿਸੇ ਨੇ ਗੱਲ ਕਰਨੀ ਆ ਤਾਂ ਕਰ ਸਕਦਾ ਅਗਲਾ। ਦਿਨ ਕਿੰਨੇ ਦੱਸਿਆ?
ਦਿਨ ਸੱਤ ਪਏ ਬਈ ਨੈਟ।
ਹਫਤੇ ਦੀ ਕੱਚੀ ਆ, ਸੀਲ ਸਾਊ ਪੂਰੀ ਆ, ਵਲ ਢਿੱਲਾਂ ਬਹੁਤ ਬਾਕੀ ਆ, ਝੋਲ ਵਾਲੀ ਵੱਛੀ ਆ।
ਬਣਦੀ ਬਹੁਤ ਆ ਵੱਛੀ ਬਾਈ,
ਹੂੰ, ਬਾਈ ਕਹਿੰਦਾ ਬੰਦ ਹੀ ਬਹੁਤ ਹੈ।
ਫਿੱਟ ਫਿੱਟ ਲੇਵਾ ਆਏ ਚਾਰੋਂ ਥਾਣਾ, ਐ ਨਹੀਂ ਕੋਈ ਵੀ ਥੱਲੇ ਨੂੰ ਲੌਂਕਵਾਂ ਜਾ ਹੋਊ, ਜਮਾਂ ਫਿੱਟ ਫਿੱਟ ਲੇਵਾ ਹੋਊ।
ਹਾਂ ਸਹੀ ਗੱਲ ਆ।
ਜਦੋਂ ਵੱਛੀ ਤਿਆਰ ਹੋ ਗਈ ਇੱਕ ਬਾਤ ਬਣੂਗੀ।
ਹੂੰ ਸਹੀ ਆ। ਜਿਆਦੇ ਚਿੱਟੇ ਰੰਗ ਦੀ ਵਹਿੜ ਆ, ਵਿੱਚ ਕਾਲੇ ਰੰਗ ਦੇ ਗਿਣਤੀ ਕਿਤੇ ਮੋਟੇ ਡੱਬ ਆ, ਢਿੱਡ ਦੀ ਤਾਂ ਇੱਕ ਹੀ ਉੱਪਰ ਜੇ ਡੱਬ ਆ, ਇੱਧਰਲੇ ਪਾਸੇ ਦੋ ਤਿੰਨ ਹੈਗੇ ਆ।
ਇਹ ਮੁੱਲ ਵੀ ਇੱਕ ਚੀਜ਼ ਹੀ ਹੋਊ।
ਦੱਸ ਦੇ ਫਿਰ ਪਹਿਲਾਂ ਹੀ ਜਾਇਜ਼ ਆ, ਵੇਚਣ ਵਾਲੀ ਗੱਲ।
ਜਿਹਦਾ ਕਿਸੇ ਜਿਹਦਾ ਕਿਸੇ ਕੋਲ ਨਹੀਂ ਭਕਾਈ ਤਾਂ ਪੈਂਹਠ ਆ, ਜਿੰਨੇ ਮਰਜ਼ੀ ਘਟੋ ਘਟੂਗਾ, ਪਰ ਸੱਠ ਚੋਂ ਪੰਦਰਾਂ ਸੌ ਛੱਡੂ, ਸਾਢੇ ਅਠਵੰਜਾ ਹਜ਼ਾਰ ਦੀ ਵੱਛੀ ਦਊਂਗਾ ਅੱਜ ਪੈਂਹਠ।
ਹਾਂ ਹਾਂ, ਜੇ ਭਗਾਈ ਕਰਨੀ ਪੈਂਹਠ ਆ।
ਤੂੰ ਮੁੱਲ ਦੱਸ ਵੀ ਮੁੱਲ ਆ ਗਾਂ ਦਾ।
ਬਾਈ ਕਹਿੰਦਾ ਹਾਂ ਨਹੀਂ ਸਹੀ ਆ। ਸਾਢੇ ਅਠਵੰਜਾ ਹਜ਼ਾਰ ਦੀ, ਪੰਦਰਾਂ ਸੌ ਘੱਟ ਸੱਠ ਹਜ਼ਾਰ ਦੀ ਵਹਿੜ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ।
ਤੇ ਜੇ ਭਕਾਈ ਕਰਨੀ, ਬਾਈ ਕਹਿੰਦਾ ਪੈਂਹਠ ਹਜ਼ਾਰ ਮੁੱਲ ਆ, ਫੇਰ ਬਾਈ ਕਹਿੰਦਾ ਮੈਂ ਘੱਟ ਵੀ ਜਾਊਂਗਾ।
ਇਹ ਘੋੜੀ ਵਰਗੀ ਵੱਛੀ ਜਮਾਂ ਅਗਲੇ।
ਹਾਂ, ਦੂਜਾ ਸੂਆ, ਛੇ ਦੰਦ, ਛਿੱਗੀ ਵੈੜ ਆ, ਵਲ ਢਿੱਲਾ ਹਜੇ ਕਾਫੀ, ਬਾਕੀ ਹਫਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਦੋ ਨੰਬਰ ਸੂਈ ਸਵਾਈ
ਦੋ ਦੋ ਨੰਬਰ ਤੇ ਤਾਜੀ ਸੂਈ ਆ ਬਾਈ, ਆ ਵੱਛੀ ਮਗਰ ਆ, ਜਰਸੀ ਵੱਛੀ ਆ ਮਗਰ।
ਵੱਛੀ ਆ ਦੋਸਤੋ, ਵੱਛੀ ਹੈ।
ਹਾਂਜੀ,
ਸਮਾਂ
ਸਮਾਂ ਆ ਬਈ ਕੱਲ ਸੂਈ ਆ।
ਕਿੰਨਾ ਕੁ ਦੁੱਧ ਦੇ ਦੂ,
ਦੁੱਧ ਵੀ ਜਿਹੜਾ ਹੁਣ ਆਪਾਂ ਘਰੇ ਬੋਲਾ ਏ, ਸਾਢੇ ਚਾਰ ਕੱਲ ਹੱਥ ਨੇ ਦਿੱਤਾ, ਪੰਜ ਕੱਜ ਸੁਬਾ ਤਾਂ ਨੌ ਦਸ ਕਿਲੋ ਬੋਲਾ ਏ।
ਕਿੰਨਾ ਕੁ ਪਿਆ ਦੂ?
ਦੁੱਧ ਜਿਹਦੋਂ ਲਈ ਉਹਨੇ ਪਹਿਲੇ ਸੂਏ ਸੋਲਾਂ ਲੀਟਰ ਦੱਸਿਆ, ਐਤਕੀ ਤੁਸੀਂ ਸੋਲਾਂ ਮੰਨ ਕੇ ਲਓ।
ਚਲੋ ਸੋਲਾਂ ਦਿੱਤਾ ਬਾਈ ਕਹਿੰਦਾ, ਪਹਿਲਾਂ ਨੇ ਸੋਲਾਂ ਮੰਨ ਕੇ ਹੀ ਲਓ, ਸੋਲਾਂ ਸਤਾਰਾਂ ਦਿੱਤਾ ਪਹਿਲਾਂ ਨੇ, ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ।
ਵੈੜ ਵੱਡੀ ਆ, ਐ ਨਹੀਂ ਵੀ ਛੋਟੀ ਪਚੂਗਾ।
ਬਾਈ ਕਹਿੰਦਾ ਪਚੂੰਗਾ ਜੀ ਨਹੀਂ, ਵੈੜ ਕੱਦ ਵਾਲੀ ਹੈ, ਬਾਕੀ ਤੁਸੀਂ ਵੇਖ ਹੀ ਰਹੇ ਆ। ਆਪਾਂ ਤਾਂ ਪਹਿਲਾਂ ਵੀ ਸਾਫ਼ ਸ਼ਬਦਾਂ 'ਚ ਕਹੀਦਾ, ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਤੁਹਾਡਾ ਹੱਕ ਬਣਦਾ ਵੀਡੀਓ ਕਾਲ ਤੇ ਤਸੱਲੀ ਕਰਨ ਦਾ। ਉਦੋਂ ਬਾਅਦ 'ਚ ਅਗਲੇ ਦੇ ਘਰੇ ਆ ਜਾਓ, ਜੇ ਕੋਈ ਫ੍ਰੀ 'ਚ ਦਿੰਦਾ ਫੇਰ ਭਾਵੇਂ ਵੀਡੀਓ ਕਾਲ ਕਰੋ ਹੀ ਨਾ, ਊਂ ਹੀ ਮੰਗਾ ਲਓ। ਦੁੱਧ ਸੋਲਾਂ ਕਿਲੋ ਮੰਨ ਕੇ ਸੌਦਾ ਕਰ ਲਓ। ਕੱਲ ਦੀ ਸੂਈ ਆ, ਸ਼ਾਮ ਨੂੰ ਸਾਢੇ ਚਾਰ ਕਿਲੋ ਬੌਲੀ ਕੱਢੀ ਆ, ਸੁਬਾਹ ਪੰਜ ਕਿਲੋ ਕੱਢੀ ਆ, ਯਾਨੀ ਕਿ ਨੌ ਦਸ ਕਿਲੋ ਬੌਲੀ ਇਸ ਟਾਈਮ ਕੰਡੇ ਵਾਲੀ ਤਿਆਰ ਆ। ਜੇ ਕਿਸੇ ਨੇ ਚੋ ਕੇ ਲਿਜਾਣੀ ਆ, ਦੋ ਟਾਈਮ ਚੋ ਕੇ ਲੈ ਜਾਓ। ਮਗਰ ਇਹਦੇ ਵੱਛੀ।
ਜੇਰ ਜੇਰ ਆਪਣੇ ਘਰੇ ਪਈ ਆ, ਐ ਨਹੀਂ ਗਾਂਹ ਪਈ ਲਿਆਂਦੀ ਆ, ਜੇਰ ਦੀ ਗਾਰੰਟੀ ਪੰਜਾਹ ਹਜ਼ਾਰ ਦੀ ਦੇਵਾਂਗੇ, ਮੁੱਲ ਪਚਵੰਜਾ ਹਜ਼ਾਰ।
ਕਿੰਨੇ ਦੀ ਕਰ ਦਿੱਤੇ? ਠੀਕ ਹੈ, ਕਿੰਨੇ ਦੀ? ਮੁੱਲ ਪਚਵੰਜਾ, ਫੈਟ ਫੂਟ ਵਧੀਆ ਆ ਜਾਣੀ ਆ, ਕ੍ਰੋਸ ਅੰਗ ਆ, ਪੰਜਾਹ ਹਜ਼ਾਰ ਦੀ ਗੁਰਦਿੱਤ ਕਹਿੰਦਾ ਦਿਉ। ਨੌ ਦਸ ਕਿਲੋ ਬੌਲੀ ਤਿਆਰ ਹੈ, ਚੋ ਕੇ ਲਿਜਾ ਸਕਦਾ ਅਗਲਾ ਦੋ ਟਾਈਮ।
ਬਾਕੀ ਮਗਰ ਵੀ ਵੱਛੀ ਵੱਛੀ ਬਹੁਤ,
ਮਗਰ ਵੀ ਵੱਛੀ ਆ ਜਰਸੀ ਬਰੀਡ ਦੀ, ਬਦਾਮੀ ਜੇ ਰੰਗ ਦੀ। ਉਹ ਦੁਬਾਰਾ ਵੀ ਝਲਕ ਮਰਾ ਦਿੰਦਾ ਬੱਚੇ ਦੀ। ਆ ਬੱਚਾ
ਬਾਕੀ ਵੇੜ ਦਾ ਥਣ ਥਣ ਬਹੁਤ ਸਾਫ ਆ, ਚਾਰ ਸੂਏ ਪੀਣ ਵਾਲੀ ਆ।
ਚਾਰ ਸੂਏ ਦੁੱਧ ਪੀਣ ਵਾਲੀ ਆ ਬਾਈ ਕਹਿੰਦਾ, ਦੂਜਾ ਸੂਆ, ਕੱਦ ਕਾਠ ਪੂਰਾ, ਨੌ ਦਸ ਕਿਲੋ ਬੌਲੀ ਤਿਆਰ ਹੈ, ਚੋ ਕੇ ਲੈ ਜਾਓ ਦੋ ਟਾਈਮ ਭਾਵੇਂ ਚਾਰ ਟਾਈਮ, ਬੇਫਿਕਰ ਹੋ ਕੇ ਰੀਝ ਨਾਲ ਤਸੱਲੀ ਕਰੋ।
ਯਾਰ ਰੀਝ ਨਾਲ ਤਸੱਲੀ ਕਰੋ ਯਾਰ, ਜੀ ਜਦੋਂ ਲੈਣ ਵਾਲਾ ਹੀ ਕਹਿੰਦੇ ਆ, ਜਦੋਂ ਅਸੀਂ ਕਹਿੰਦੇ ਤਸੱਲੀ ਕਰੋ।
ਹਾਂ ਸਹੀ ਗੱਲ ਹੈ, ਨਰਮ ਮੁੰਡਾ, ਕੋਈ ਚੱਕਰ ਨਹੀਂ, ਚੋ ਕੇ ਲੈ ਜਾਓ।
ਕਿਉਂ ਆਪਾਂ ਕਿਹੜਾ ਬਈ ਇੱਕ ਅੱਧੀ ਵੇਚਣੀ ਆ ਵੀ ਬਾਅਦ ਚ ਲਾਂਭਾ ਲਵਾਂ, ਕੀ ਫਾਇਦਾ।
ਹਾਂ ਇਹ ਤਾਂ ਗੱਲ ਤੇਰੀ ਪੱਕੀ ਹੈ। ਹੈ ਤੇ ਆ ਮੁੰਡਿਆ।
ਇਹ ਵੱਡੀ ਵੈੜ ਆ ਵੀਰੇ, ਫਾਰਮ ਚੋਂ ਲਈ ਆ ਵੈੜ।
ਦੁੱਧ
ਦੁੱਧ ਤਾਂ ਪੱਚੀ ਛੱਬੀ ਕਿਲੋ ਵੈੜ ਨੇ, ਸਮਾਂ ਲੈਂਦੀ ਪੰਜ ਤੋਂ ਸੱਤ ਦਿਨ।
ਸਮਾਂ ਪੰਜਾਂ ਸੱਤਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂਪ, ਪੱਚੀ ਛੱਬੀ ਕਿਲੋ ਦੁੱਧ ਦਿੱਤਾ।
ਫੁੱਲ ਵੱਡੀ ਵੈੜ ਆ ਜਿੱਡੀ ਚਲੋ ਉੱਡ ਗਈ ਆ,
ਠੀਕ ਹੈ,
ਮੂੰਹ ਮੱਥਾ ਵਿਖਾ ਦੇ।
ਬੂਥੀ ਬਾਥੀ ਸੋਹਣੀ ਹੈ, ਮੂੰਹ ਦਾ ਬਾਹਲਾ ਸੋਹਣਾ, ਛੋਟਾ ਕੰਨ, ਪਾਨ ਦੇ ਪੱਤੇ ਵਰਗਾ, ਬੁੱਧੀ ਵਾਲੀ ਵੱਛੀ, ਕੱਦ ਵੱਡਾ ਹੀ ਆ। ਪੱਚੀ ਛੱਬੀ ਕਿਲੋ ਦੁੱਧ ਬਾਈ ਕਹਿੰਦਾ ਦਿੱਤਾ ਪਹਿਲਾਂ ਨੇ, ਦੂਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਦਿਨ ਹਫਤਾ ਕਿੰਨਾ ਗਿਆ?
ਸੱਤ ਅੱਠ ਦਿਨ ਪਏ ਬਈ।
ਸੱਤ ਅੱਠ ਦਿਨ ਬਾਈ ਕਹਿੰਦਾ ਪਏ ਆ।
ਫਾਰਮ ਚੋਂ ਵਹਿੜ ਲਈ ਆ ਬਾਈ ਕਹਿੰਦਾ।
ਬਾਕੀ ਵੈੜ ਵਿਖਾ ਵੀ ਦੇ ਹੈ ਕਿੱਡੀ ਆ।
ਹਾਂ, ਚਾਰ ਹੀ ਥਣ ਆ, ਵਹਿੜ ਫੁੱਲ ਹੀ ਵੱਡੀ ਆ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਭਾਵੇਂ ਹੱਥੀਂ ਚੋ ਲਿਓ, ਮਸ਼ੀਨ ਤੇ ਚੋ ਲਿਓ, ਜਿੱਦਾਂ ਤੁਹਾਡਾ ਦਿਲ ਕਰਦਾ ਉੱਦਾਂ ਚਵਾਈ ਕਰ ਲਿਓ। ਬੂਥੀ ਬਾਥੀ ਸੋਹਣੀ ਆ, ਦੂਜਾ ਸੂਆ, ਫਾਰਮ ਦੀ ਵੱਛੀ। ਕਿੰਨੇ ਦੀ ਗੁਰਦਿੱਤ?
ਮੁੱਲ ਬਿਆਸੀ ਬਹੱਤਰ ਹਜ਼ਾਰ ਦੀ ਵੈੜ ਦੇਣੀ ਆ।
ਮੁੱਲ ਬਿਆਸੀ ਬਹੱਤਰ ਹਜ਼ਾਰ ਦੀ ਗੁਰਦਿੱਤ ਕਹਿੰਦਾ ਵਹਿੜ ਦੇਣੀ ਆ। ਨਗ ਜਿਹੜਾ ਮਰਜ਼ੀ ਲੈ ਲਿਓ, ਸੀਲ ਸਾਊ ਪੂਰੇ ਆ, ਭਾਵੇਂ ਇੱਕ ਨੰਬਰ ਲੈ ਲਓ ਤੇ ਭਾਵੇਂ ਚਾਰ ਨੰਬਰ ਲੈ ਲਓ, ਹੈ ਸਾਰੀਆਂ ਹੀ ਸੀਲ ਹੈ।
ਵਿਖਾ ਦੇ ਬਾਈ।
ਵਪਾਰ ਦਾ ਕੰਮ ਵੀਰ ਜ਼ਰੂਰ ਕਰਦਾ, ਪਰ ਕਰਦਾ ਨਿੱਕਾ ਜਿਹਾ ਨਹੀਂਗਾ ਕੋਈ ਇੱਕ ਦੋ ਲਿਆਂਦੀਆਂ, ਮੋਟਾ ਵਪਾਰ ਦਾ ਕੰਮ ਕਰਦਾ, ਦਸ ਦਸ ਬਾਰਾਂ ਬਾਰਾਂ ਵਹਿੜਾਂ ਇਕੱਠੀਆਂ ਖਰੀਦਦਾ। ਬਾਕੀ ਤੁਸੀਂ ਵੇਹਣੇ ਆ, ਡੇਲੀ ਵੀਡੀਓ ਪਾਉਣੇ ਆਪਾਂ।
ਬਾਕੀ ਕੱਦ ਵਿਖਾ ਦੇ ਵੀ ਵੈੜ ਕਿੱਡਾ ਇੱਧਰ ਕੇ
ਹਾਂ, ਆਹ ਕੱਦ ਵੇਖ ਲਓ, ਮੁੰਡੇ ਦਾ ਕੱਦ ਵੀ ਕੱਦ ਵੱਡਾ ਹੀ ਆ ਤੇ ਉਹਦੇ ਮੋਢੇ ਦੇ ਬਰਾਬਰ ਜਾਂਦੀ ਆ, ਸਹੀ ਆ।
ਕਿਸੇ ਕਿਸੇ ਪਾਸੋਂ ਵੀ ਨਹੀਂ ਹੱਥ ਧਰਾ ਹੈ ਨਹੀਂ ਕਿਸੇ ਪਾਸੋਂ ਵੀ ਇਹ ਵੈੜ।
ਬਹੱਤਰ ਹਜ਼ਾਰ ਦੀ। ਠੀਕ ਹੈ, ਠੀਕ ਹੈ, ਬਹੱਤਰ ਹਜ਼ਾਰ ਦੀ ਦੇ ਦੇਣੀ ਆ। ਦੁੱਧ ਵੀਰ ਚੰਗਾ ਦੱਸਦਾ, ਦੂਜਾ ਸੂਆ। ਇੱਕ ਹੋਰ ਰਹਿ ਗਈ ਅੱਗੇ, ਉਹ ਵੀ ਤੁਹਾਨੂੰ ਵਿਖਾ ਦਿੰਨੇ, ਉਹਦੇ ਵੀ ਦਰਸ਼ਨ ਮੇਲੇ ਪਵਾ ਦਿੰਨੇ ਆ। ਇਹ ਤੇ ਆਉਣ ਦੇ
ਹਾਂ ਬਈ, ਇਹ ਵੈੜ ਸੂੰਦੀ ਆ ਅੱਜ ਤੋਂ ਚਾਰਾਂ ਪੰਜਾਂ ਦਿਨਾਂ ਨੂੰ।
ਦੁੱਧ।
ਦੁੱਧ ਦਿੱਤਾ ਇਹਦੇ ਬਾਈ ਲੀਟਰ, ਤੀਜੇ ਸੂਏ ਸੂੰਦੀ ਆ।
ਠੀਕ ਹੈ, ਸੌ ਭਾਂਤੀ,
ਹਾਂ, ਤੀਜੇ ਸੂਏ ਬਈ, ਤੀਜੇ ਦਾ ਤੀਜੇ ਕਵਾਂਗੇ, ਦੂਜੇ ਦਾ ਦੂਜੇ ਕਵਾਂਗੇ।
ਸਹੀ ਹੈ।
ਅਸੀਂ ਉਹ ਗਾਂ ਮੈਂ ਦੂਜੇ ਮੰਨਦਾ ਹੁੰਦਾ ਜਿਹਦੀਆਂ ਕੰਨੀਆਂ ਕੁੰਨੀਆਂ ਖੜੀਆਂ ਹੋਣ, ਠੀਕ ਆ, ਉਹ ਦੂਜੇ ਕਹੀਦੀ ਆ।
ਹੂੰ, ਸਹੀ ਗੱਲ ਹੈ।
ਇਹਦੇ ਦੰਦ ਪੱਟੇਗਾ ਕੰਨੀਆਂ ਬਰਾਬਰ ਨਹੀਂ ਹੋਣਗੀਆਂ, ਇਹਦੇ ਪੱਟੇਗਾ ਬਰਾਬਰ ਨਹੀਂ ਹੋਣਗੀਆਂ।
ਠੀਕ ਹੈ,
ਜਿਹੜੀ ਗੱਲ ਆ, ਹਾਂ, ਜਿਹੜੀ ਗਾਂ ਦੰਦਾਂ 'ਚ ਰਲੀ ਵੀ ਹੋਊ, ਠੀਕ ਆ, ਉਹ ਤੀਜੇ ਹੀ ਕਵਾਂਗੇ।
ਇਹ ਤਾਂ ਗੱਲ ਤੇਰੀ ਪੱਕੀ ਆ।
ਲੈ ਵਿਖਾ,
ਲਓ ਜੀ, ਵੇਖ ਲਓ ਵੱਡੇ ਵੱਡੇ ਦੰਦ।
ਠੀਕ ਆ ਨਾ, ਜਿਹੜੀ ਗੱਲ ਆ, ਜਿਹੜੀ ਗਾਂ ਰਲੀ ਹੋਊਗੀ ਉਹ ਤੀਜੇ ਹੀ ਹੋਊਗੀ ਬਾਈ।
ਹਾਂ, ਸਹੀ ਹੈ, ਸਹੀ ਆ। ਦੁੱਧ ਵੀਰ ਇਹਦਾ ਵੀ ਚੰਗਾ ਦੱਸਦਾ, ਕੱਦ ਕੁੱਦ ਇਹਦਾ ਵੀ, ਹਾਈਟ ਸੇਮ ਹੀ ਆ ਚਾਰਾਂ ਦੀ, ਚਾਰੇ ਸੇਮ ਹਾਈਟ ਦੀਆਂ ਹੀ ਆ।
ਵੱਡੀਆਂ ਹੀ ਆ ਯਾਰ
ਬਾ ਕੋਈ ਇੰਨਾ ਤਾਂ ਹੋ ਸਕਦਾ ਕੋਈ ਵਜਨ 'ਚ ਵੱਧ ਹੋਊ, ਕੋਈ ਘੱਟ ਹੋਊ, ਪਰ ਹਾਈਟ ਚਾਰਾਂ ਦੀ ਸੇਮ ਹੀ ਆ।
ਸਾਰੀਆਂ ਨੂੰ ਥਾਲੇ ਵਹਿਦਾ ਚੰਗਾ।
ਠੀਕ ਹੈ, ਗੁਰਦਿੱਤ ਕਹਿੰਦਾ ਸਾਰਿਆਂ ਨੂੰ ਥਣ ਲੇਵਾ ਇਹਦਾ ਚੰਗਾ।
ਵਿਖਾ ਵੀ ਦੇ ਲੈ,
ਹਾਂ, ਬਲ ਢਿੱਲਾਂ ਹਜੇ ਬਾਕੀ ਆ।
ਦੁੱਧ ਵਾਲੀ ਵਹਿੜਾ ਸਾਰੀ ਇਹ।
ਦੁੱਧ ਵਾਲੀ ਵਹਿੜ ਆ ਕਹਿੰਦਾ, ਥਣ ਮੋਟਾ ਮੋਟਾ, ਮੂਹਰਲੇ ਥਣ ਦਾ ਮੂਹਰਲੇ ਥਣ ਨਾਲ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾਲ।
ਥਣ ਵਿਖਾ ਦੇ ਮੂਹਰਲੇ ਵੀ ਪਿਛਲੇ ਵੀ।
ਕਿੰਨੇ ਦੀ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਛੋੜ ਕਰ ਦਾਂਗੇ ਦੋ ਹਜ਼ਾਰ, ਤਰਵੰਜਾ ਦੀ ਦੇਵਾਂਗੇ।
ਠੀਕ ਹੈ,
ਲੈ
ਪਚਵੰਜਾ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਦੋ ਦੋ ਹਜ਼ਾਰ ਛੋੜ ਕਰ ਦੂ, ਤਰਵੰਜਾ ਹਜ਼ਾਰ ਦੀ ਗੁਰਦਿੱਤ ਕਹਿੰਦਾ ਦੇ ਦੇਣੀ ਆ।
ਇਹ ਵੇਚਣੀ ਆ।
ਇਹ ਦੇ ਦੇਣੀ ਆ ਤਰਵੰਜਾ ਹਜ਼ਾਰ ਦੀ।
ਹੂੰ
ਤੀਜੇ ਸੂਵੇ ਬਾਈ ਕਹਿੰਦਾ ਸੂੰਦੀ ਆ।
ਆ ਤੋਰਾ ਤਾਰਾ ਘੋੜੀ ਵਰਗਾ ਜਮਾ।
ਹੂੰ, ਠੀਕ ਆ। ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਇਹ ਵਹਿੜ ਦੇ ਦੇਣੀ ਆਪਾਂ। ਚਾਰਾਂ ਦਿਨਾਂ ਨੂੰ ਗੁਰਦਿੱਤ ਕਹਿੰਦਾ ਇਹਨੇ ਸੂ ਪੈਣਾ। ਅੱਜ ਦੀ ਵੀਡੀਓ ਦੇ ਵਿੱਚ ਇਹ ਗੁਰਦਿੱਤ ਦੀਆਂ ਚਾਰ ਵਹਿੜਾਂ, ਇਧਰਲੀਆਂ ਤਿੰਨੇ ਗੱਭਣਾਂ, ਉਹ ਪਰਲੀ ਸੂਈ ਸਵਾਈ, ਉਹ ਵਹਿੜ ਦੇ ਦੇਣੀ ਆ ਕਿੰਨੇ ਦੀ ਕਾਲੀ?
ਪੰਜਾਹ ਦੀ।
ਪੰਜਾਹ ਹਜ਼ਾਰ ਦੀ। ਨੌ ਦਸ ਕਿਲੋ ਬੌਲੀ ਤਿਆਰ ਆ, ਮਗਰ ਵੱਛੀ ਆ। ਸੋਲਾਂ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ ਬਾਈ ਕਹਿੰਦਾ। ਸੋਲਾਂ ਸਤਾਰਾਂ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਵੇ ਸੂਈ ਆ, ਕੰਨੀਆਂ ਖੜੀਆਂ। ਇਹਨਾਂ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਾਇਜ਼ ਜੇ ਭਾ, ਮਾਨ ਤਾਨ ਹੋ ਜੂ, ਜਦੋਂ ਮਰਜ਼ੀ ਆ ਜਾਓ। ਚਾਰ ਵਹਿੜਾਂ ਖੜੀਆਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਗੁਰਦਿੱਤ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।
ਥਣਾਂ ਦੀ ਸਾਰੀਆਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਸਾਰੀਆਂ ਦੀ ਗਾਰੰਟੀ।
ਥਣਾਂ ਦੀ ਸਾਰੀਆਂ ਦੀ ਗਾਰੰਟੀ, ਭਾਰ ਪਿੱਛੇ ਦੀ ਸਾਰੀਆਂ ਦੀ ਗਾਰੰਟੀ। ਤੁਹਾਡੇ ਘਰੇ ਵਹਿੜ ਤੇ ਜਾਂਦੀ ਤੇ ਭਾਰ ਪੈ ਜੇ, ਅਗਲਾ ਵਹਿੜ ਬੰਨ ਜੇ ਗੁਰਦਿੱਤ ਦੇ ਘਰੇ ਤੇ ਪੈਸੇ ਲੈ ਜੇ, ਫੁੱਲ ਗਾਰੰਟੀ ਹੋਊ।